ਕੀ ਹੈ? ਇਹ ਤਿੰਨ ਸਵਾਲ ਪੀਰ ਦਸਤਗੀਰ ਜੀ ਨੇ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਸਾਹਮਣੇ ਰੱਖੇ ਕਿ ਖੁਦਾ ਤੋਂ ਪਹਿਲਾਂ ਕੀ ਸੀ, ਖੁਦਾ ਰਹਿੰਦਾ ਕਿੱਥੇ ਹੈ ਤੇ ਖੁਦਾ ਕਰਦਾ ਕੀ ਹੈ। ਧੰਨ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਪੀਰ ਦਸਤਗੀਰ ਜੀ ਨੂੰ ਆਖਿਆ ਕਿ ਕੁਝ ਮੋਹਰਾਂ ਮੰਗਵਾਓ, ਮੈਂ ਫੇਰ ਤੁਹਾਡੇ ਸਵਾਲ ਦਾ ਜਵਾਬ ਦਿਆਂਗਾ। ਪੀਰ ਦਸਤਗੀਰ ਨੇ ਸੋਚਿਆ ਸ਼ਾਇਦ ਕੋਈ ਭੇਟਾ ਮੰਗਦੇ ਨੇ, ਕੋਈ ਭੇਟਾ ਲੈ ਕੇ ਮੇਰੇ ਸਵਾਲ ਦਾ ਜਵਾਬ ਦੇਣਾ ਚਾਹੁੰਦੇ ਨੇ। ਇਸ਼ਾਰਾ ਹੋਇਆ, ਪੀਰ ਦਸਤਗੀਰ ਜੀ ਦਾ ਇੱਕ ਸੇਵਕ ਥਾਲ ਮੋਹਰਾਂ ਦਾ ਭਰ ਕੇ ਲੈ ਆਉਂਦਾ ਹੈ। ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਪੀਰ ਜੀ, ਮੋਹਰਾਂ ਦੀ ਗਿਣਤੀ ਸ਼ੁਰੂ ਕਰੋ। ਪੀਰ ਦਸਤਗੀਰ ਜੀ ਨੇ ਗਿਣਤੀ ਸ਼ੁਰੂ ਕੀਤੀ, 1, 2, 3, 4, 5। ਸਤਿਗੁਰੂ ਜੀ ਕਹਿਣ ਲੱਗੇ, ਰੁਕ ਜਾਓ। ਪੀਰ ਦਸਤਗੀਰ ਜੀ ਰੁਕ ਗਏ। ਸਤਿਗੁਰੂ ਜੀ ਕਹਿੰਦੇ, ਸ਼ੁਰੂ ਤੋਂ ਗਿਣਤੀ ਕਰੋ। ਪੀਰ ਦਸਤਗੀਰ ਬੜਾ ਹੈਰਾਨ ਹੋਇਆ ਕਿ ਮੈਂ ਤੇ ਸ਼ੁਰੂ ਤੋਂ ਹੀ ਸ਼ੁਰੂ ਕੀਤੀ ਸੀ। ਫਿਰ ਉਹਨੇ ਗਿਣਤੀ ਸ਼ੁਰੂ ਕੀਤੀ, 1, 2, 3। ਸਤਿਗੁਰੂ ਜੀ ਨੇ ਫਿਰ ਰੋਕ ਦਿੱਤਾ, ਪੀਰ ਜੀ ਰੁਕ ਜਾਓ, ਤੁਸੀਂ ਸ਼ੁਰੂ ਤੋਂ ਗਿਣਤੀ ਨਹੀਂ ਕਰ ਰਹੇ। ਪੀਰ ਦਸਤਗੀਰ ਬੜਾ ਹੈਰਾਨ ਹੈ। ਸਤਿਗੁਰੂ ਕਹਿਣ ਲੱਗੇ, ਸ਼ੁਰੂ ਤੋਂ ਗਿਣਤੀ ਕਰ। ਪੀਰ ਜੀ ਨੇ ਜਦੋਂ ਇੱਕ ਆਖਿਆ, ਸਤਿਗੁਰੂ ਕਹਿਣ ਲੱਗੇ, ਰੁਕੋ, ਇਸ ਇੱਕ ਤੋਂ ਪਹਿਲਾਂ ਵੀ ਕੁਝ ਹੈ, ਉਹ ਤੇ ਤੁਸੀਂ ਗਿਣਦੇ ਨਹੀਂ। ਪੀਰ ਦਸਤਗੀਰ ਕਹਿੰਦਾ, ਸਤਿਗੁਰੂ, ਇੱਕ ਤੋਂ ਪਹਿਲਾਂ ਕੁਝ ਵੀ ਨਹੀਂ, ਇੱਕ ਤੋਂ ਪਹਿਲਾਂ ਤੇ ਜ਼ੀਰੋ ਹੈ ਨਾ, ਤੇ ਜ਼ੀਰੋ ਗਿਣਤੀ ਵਿੱਚ ਨਹੀਂ। ਧੰਨ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਪੀਰ ਜੀ, ਤੁਹਾਡਾ ਸਵਾਲ ਹੈ ਖੁਦਾ ਤੋਂ ਪਹਿਲਾਂ ਕੀ ਸੀ? ਖੁਦਾ ਤੋਂ ਪਹਿਲਾਂ ਜ਼ੀਰੋ ਸੀ। ਅਰਬਦ ਨਰਬਦ ਧੁੰਦੂਕਾਰਾ, ਧਰਨ ਨਾ ਗਗਨਾ ਹੁਕਮ ਅਪਾਰਾ, ਨਾ ਦਿਨ ਰੈਣ ਨਾ ਚੰਦ ਨਾ ਸੂਰਜ, ਸੁੰਨੋ ਸੁੰਨ ਉਪਾਇਦਾ। ਸਤਿਗੁਰੂ ਜੀ ਕਹਿੰਦੇ, ਪਰਮਾਤਮਾ ਖੁਦਾ ਤੋਂ ਪਹਿਲਾਂ ਕੁਝ ਵੀ ਨਹੀਂ ਸੀ, ਸੁੰਨ ਸਮਾਧ ਸੀ, ਜ਼ੀਰੋ ਸੀ, ਕੁਝ ਵੀ ਨਹੀਂ ਸੀ, ਸੁੰਨ ਹੀ ਸੁੰਨ ਸੀ, ਧੁੰਦੂਕਾਰਾ ਸੀ, ਨਾ ਦਿਨ ਸੀ, ਨਾ ਰਾਤ ਸੀ, ਨਾ ਸੂਰਜ ਸੀ, ਨਾ ਚੰਦ ਸੀ, ਕੁਝ ਵੀ ਨਹੀਂ ਸੀ। ਖੁਦਾ ਤੋਂ ਪਹਿਲਾਂ ਕੇਵਲ ਉਹ ਆਪ ਸੀ। ਸਤਿਗੁਰੂ ਕਹਿੰਦੇ ਹੋਰ ਕੁਝ ਨਹੀਂ ਸੀ। ਪੀਰ ਦਸਤਗੀਰ ਦੀ ਸਮਝ ਪੈ ਗਿਆ ਕਿ ਇੱਕ ਖੁਦਾ ਤੋਂ ਪਹਿਲਾਂ ਕੁਝ ਵੀ ਨਹੀਂ ਸੀ, ਸਭ ਕੁਝ ਖੁਦਾ ਤੋਂ ਹੀ ਪੈਦਾ ਹੋਇਆ ਹੈ। ਉਹਦਾ ਦੂਸਰਾ ਸਵਾਲ ਸੀ, ਖੁਦਾ ਰਹਿੰਦਾ ਕਿੱਥੇ ਹੈ? ਧੰਨ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਸਾਨੂੰ ਇੱਕ ਬਰਤਨ ਦੇ ਵਿੱਚ ਦੁੱਧ ਲਿਆ ਕੇ ਦਿਓ।
ਪੀਰ ਦਸਤਗੀਰ ਦੇ ਮਨ ਵਿੱਚ ਸੀ, ਪਤਾ ਨਹੀਂ ਕਿੱਥੋਂ ਸਫ਼ਰ ਕਰਕੇ ਆਏ ਨੇ, ਸ਼ਾਇਦ ਥੱਕੇ ਹੋਣਗੇ, ਭੁੱਖ ਲੱਗੀ ਹੋਏਗੀ, ਦੁੱਧ ਛਕ ਕੇ ਮੇਰੇ ਸਵਾਲ ਦਾ ਉੱਤਰ ਦੇਣਗੇ। ਪੀਰ ਜੀ ਨੇ ਇਸ਼ਾਰਾ ਕੀਤਾ, ਸੇਵਕ ਗਿਆ, ਦੁੱਧ ਗਰਮ ਕਰਕੇ ਇੱਕ ਬਰਤਨ ਦੇ ਵਿੱਚ ਪਾ ਕੇ ਲੈ ਆਇਆ। ਪੀਰ ਦਸਤਗੀਰ ਜੀ ਨੂੰ ਫੜਾਉਂਦਾ ਹੈ। ਪੀਰ ਦਸਤਗੀਰ ਜੀ ਨੇ ਉਹ ਬਰਤਨ ਵੇਖਿਆ, ਉਹ ਦੁੱਧ ਦਾ ਬਰਤਨ ਗੁਰੂ ਨਾਨਕ ਸਾਹਿਬ ਜੀ ਨੂੰ ਫੜਾ ਦਿੱਤਾ ਹੈ। ਸਤਿਗੁਰੂ ਜੀ ਨੇ ਉਸ ਦੁੱਧ ਦੇ ਬਰਤਨ ਨੂੰ ਚੰਗੀ ਤਰ੍ਹਾਂ ਨੀਝ ਲਾ ਕੇ ਵੇਖਿਆ ਤੇ ਪੀਰ ਨੂੰ ਉਹ ਬਰਤਨ ਦੁੱਧ ਵਾਪਸ ਫੜਾਉਂਦੇ ਸਤਿਗੁਰੂ ਕਹਿੰਦੇ ਨੇ, ਇਹਦੇ ਵਿੱਚ ਕੁਝ ਹੈ। ਤੇ ਪੀਰ ਦਸਤਗੀਰ ਨੇ ਛੇਤੀ ਨਾਲ ਬਰਤਨ ਫੜਿਆ, ਦੁੱਧ ਦੇ ਵਿੱਚ ਵੇਖਿਆ, ਉਹਨੂੰ ਹਿਲਾਇਆ, ਸ਼ਾਇਦ ਕੋਈ ਚੀਜ਼ ਹੈ ਜਿਹੜੀ ਵਿੱਚ ਬਹਿ ਗਈ, ਕਿਤੇ ਮੇਰੇ ਕਿਸੇ ਚੇਲੇ ਨੇ ਦੁੱਧ ਗਰਮ ਕਰਦਿਆਂ ਕੋਈ ਕਿਸੇ ਤਰ੍ਹਾਂ ਦੀ ਗਲਤੀ ਤੇ ਨਹੀਂ ਕਰ ਦਿੱਤੀ। ਆਪਣੇ ਵੱਲੋਂ ਚੰਗੀ ਤਰ੍ਹਾਂ ਹਿਲਾ ਕੇ ਦੁੱਧ ਨੂੰ ਵੇਖਦਾ ਹੈ। ਮਨ ਦੇ ਭਰੋਸੇ ਨਾਲ ਗੁਰੂ ਨਾਨਕ ਸਾਹਿਬ ਜੀ ਨੂੰ ਦੁੱਧ ਫੜਾ ਕੇ ਕਹਿਣ ਲੱਗਿਆ, ਸਤਿਗੁਰੂ, ਇਸ ਦੁੱਧ ਵਿੱਚ ਕੁਝ ਵੀ ਨਹੀਂ ਹੈ, ਮੈਂ ਆਪ ਵੇਖ ਲਿਆ ਹੈ, ਇਹ ਦੁੱਧ ਬਿਲਕੁਲ ਠੀਕ ਹੈ। ਸਤਿਗੁਰੂ ਜੀ ਨੇ ਫਿਰ ਹੱਥ ਵਿੱਚ ਫੜਿਆ, ਫਿਰ ਵੇਖਿਆ, ਪੀਰ ਜੀ ਨੂੰ ਕਹਿਣ ਲੱਗੇ, ਨਹੀਂ ਪੀਰ ਜੀ, ਦੁੱਧ ਦੇ ਵਿੱਚ ਕੁਝ ਤੇ ਹੈ ਜਿਹੜਾ ਤੁਹਾਨੂੰ ਨਜ਼ਰ ਨਹੀਂ ਆ ਰਿਹਾ। ਪੀਰ ਦਸਤਗੀਰ ਦੁੱਧ ਦਾ ਬਰਤਨ ਵਾਪਸ ਆਪਣੇ ਹੱਥ ਵਿੱਚ ਫੜਦਾ ਹੈ, ਨੀਝ ਲਾ ਕੇ ਵੇਖਦਾ ਹੈ, ਕਹਿਣ ਲੱਗਿਆ, ਨਹੀਂ ਸੰਤ ਜੀ, ਇਸ ਦੁੱਧ ਦੇ ਵਿੱਚ ਕੁਝ ਨਹੀਂ ਹੈ। ਸਤਿਗੁਰੂ ਕਹਿਣ ਲੱਗੇ, ਪੀਰ ਜੀ, ਤੁਸੀਂ ਭੁੱਲਦੇ ਹੋ, ਕੀ ਦੁੱਧ ਦੇ ਵਿੱਚ ਘਿਓ ਨਹੀਂ? ਤੇ ਪੀਰ ਦਸਤਗੀਰ ਸੀਸ ਝੁਕਾ ਕੇ ਕਹਿਣ ਲੱਗਿਆ, ਸਤਿਗੁਰੂ, ਦੁੱਧ ਤੇ ਹੈ, ਦੁੱਧ ਦੇ ਵਿੱਚ ਘਿਓ ਤੇ ਹੈ, ਪਰ ਪ੍ਰਗਟ ਨਹੀਂ ਹੈ। ਸਤਿਗੁਰੂ ਕਹਿਣ ਲੱਗੇ, ਇਹਨੂੰ ਜਾਗ ਲਾਉਣੀ ਪਏਗੀ। ਜਾਗ ਲਾਵਾਂਗੇ ਤਾਂ ਦਹੀਂ ਬਣੇਗਾ, ਦਹੀਂ ਨੂੰ ਰਿੜਕਾਂਗੇ ਤੇ ਮੱਖਣ ਨਿਕਲੇਗਾ, ਮੱਖਣ ਨੂੰ ਪਿਘਲਾਵਾਂਗੇ ਤੇ ਘਿਓ ਨਿਕਲੇਗਾ। ਪੀਰ ਜੀ, ਦੁੱਧ ਦੇ ਵਿੱਚ ਘਿਓ ਮੌਜੂਦ ਹੈ, ਪ੍ਰਗਟ ਕਰਨ ਵਾਸਤੇ ਮਿਹਨਤ ਕਰਨੀ ਪੈਂਦੀ ਹੈ। ਖੁਦਾ ਹਰ ਜਗ੍ਹਾ ਤੇ ਰਹਿੰਦਾ ਹੈ। ਪੀਰ ਦਸਤਗੀਰ ਦਾ ਸਵਾਲ ਹੈ, ਖੁਦਾ ਰਹਿੰਦਾ ਕਿੱਥੇ ਹੈ? ਧੰਨ ਗੁਰੂ ਨਾਨਕ ਸਾਹਿਬ ਕਹਿੰਦੇ, ਪੀਰ ਜੀ, ਖੁਦਾ ਹਰ ਜਗ੍ਹਾ ਤੇ ਕਣ ਕਣ ਦੇ ਵਿੱਚ ਰਹਿੰਦਾ ਹੈ। ਖੁਦਾ ਤੁਹਾਡੇ ਅੰਦਰ ਵੀ ਮੌਜੂਦ ਹੈ, ਪਰ ਉਹਨੂੰ ਪ੍ਰਗਟ ਕਰਨ ਵਾਸਤੇ ਜਪ ਤਪ ਦੀ, ਸਿਮਰਨ ਦੀ ਮਿਹਨਤ ਕਰਨੀ ਪਏਗੀ। ਪੀਰ ਦਸਤਗੀਰ ਦਾ ਤੀਸਰਾ ਸਵਾਲ ਸੀ, ਖੁਦਾ ਕਰਦਾ ਕੀ ਹੈ? ਤੇ ਪੀਰ ਦਸਤਗੀਰ ਜੀ ਸਿੰਘਾਸਣ ਤੇ ਬੈਠੇ ਹੋਏ ਸੀ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ, ਪੀਰ ਜੀ, ਇਸ ਸਵਾਲ ਦਾ ਜਵਾਬ ਮੈਂ ਉਸ ਤੁਹਾਡੇ ਵਾਲੇ ਸਿੰਘਾਸਣ ਤੇ ਬਹਿ ਕੇ ਦਿਆਂਗਾ।
ਪੀਰ ਦਸਤਗੀਰ ਕਹਿੰਦੇ ਸਤ ਬਚਨ, ਸਿੰਘਾਸਣ ਤੋਂ ਉੱਠਿਆ, ਧਰਤੀ ਤੇ ਥੱਲੇ ਬੈਠ ਗਿਆ। ਧੰਨ ਗੁਰੂ ਨਾਨਕ ਸਾਹਿਬ ਸਿੰਘਾਸਣ ਤੇ ਬੈਠ ਕੇ ਕਹਿਣ ਲੱਗੇ, ਪੀਰ ਜੀ, ਬਸ ਖੁਦਾ ਇਹੀ ਕੁਝ ਕਰਦਾ ਹੈ। ਭੇਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ, ਖਲ ਮੂਰਖ ਤੇ ਪੰਡਿਤ ਕਰਬੋ, ਪੰਡਿਤ ਤੇ ਮੁਗਧਾਰੀ। ਸਤਿਗੁਰੂ ਕਹਿੰਦੇ ਖੁਦਾ ਇਹੀ ਕੁਝ ਕਰਦਾ ਹੈ, ਭਿਖਾਰੀਆਂ ਨੂੰ ਰਾਜੇ ਬਣਾ ਦਿੰਦਾ ਹੈ, ਰਾਜਿਆਂ ਨੂੰ ਭਿਖਾਰੀ ਬਣਾ ਦਿੰਦਾ ਹੈ, ਸਿੰਘਾਸਣ ਤੇ ਬੈਠਿਆਂ ਨੂੰ ਧਰਤੀ ਤੇ ਰੋਲ ਦਿੰਦਾ ਹੈ, ਧਰਤੀ ਤੇ ਰੁਲਦਿਆਂ ਨੂੰ ਸਿੰਘਾਸਣਾਂ ਤੇ ਬਿਠਾ ਦਿੰਦਾ ਹੈ। ਇਹ ਉਹਦੀ ਕਰਾਮਾਤ ਹੈ, ਇਹ ਉਹਦੀਆਂ ਬਖਸ਼ਿਸ਼ਾਂ ਨੇ। ਇਹ ਗੁਰੂ ਨਾਨਕ ਸਾਹਿਬ ਜੀ ਦੇ ਸਨਮੁਖ ਪੀਰ ਦਸਤਗੀਰ ਦੇ ਸਵਾਲ ਸੀ। ਰੋ ਵਿਚਾਰ ਹੋਰ।